ਨਛੱਤਰ ਦੇ ਨਾਵਲ ਕੈਂਸਰ ਟਰੇਨ ਦਾ ਅਗਲਾ ਕਾਂਡ 18 ਭਾਗ ਦੂਜਾ। ਪਿਛਲੇ ਦਿਨੀਂ ਨਰਮੇ ਦੇ ਕਿਸੇ ਨਵੇਂ ਬੀਜ ਬਾਰੇ ਮੈਂ ਅਖਬਾਰ ਵਿੱਚ ਪੜ੍ਹਿਆ, ਕਹਿੰਦੇ ਵਾਹਵਾ ਝਾੜ ਦਿੰਦਾ। ਮੈਂ ਸੋਚਦਾ ਐਤਕੀ ਆਪਾਂ ਵੀ ਇੱਕ ਅੱਧਾ ਖੇਤ ਬੀਜ ਕੇ ਵੇਖੀਏ। ਦੁਪਹਿਰ ਵੇਲੇ ਜਦੋਂ ਅਮਨ ਆਪਣੇ ਕਮਰੇ ਅੰਦਰ ਬੈੱਡ ਉੱਤੇ ਲੰਮਾ ਪੈ ਅਖਬਾਰ ਪੜ੍ਹ ਰਿਹਾ ਸੀ ਤਾਂ ਬਾਪੂ ਨੇ ਉਸ ਦੇ ਲਾਗੇ ਪਈ ਕੁਰਸੀ ਉੱਤੇ ਬੈਠਦਿਆਂ ਉਸ ਨੂੰ ਪੁੱਛਿਆ, ਉਹ ਦੇਖਿਓ ਕਿਤੇ ਗਲਤੀ ਨਾ ਕਰ ਬੈਠਣਾ। ਕਪਾਹ ਨਰਮੇ ਦੇ ਪੱਟੇ ਤਾਂ ਲੋਕ ਪਹਿਲਾਂ ਹੀ ਤਾਬ ਨਹੀਂ ਆ ਰਹੇ। ਤਲਵੰਡੀ ਸਾਬੋ ਵੱਲ ਦੇ ਪਿੰਡਾਂ ਵਿੱਚ ਘਰ ਘਰ ਸੱਥਰ ਵਿਛੇ ਪਏ ਨੇ। ਅਖਬਾਰ ਪੜ੍ਹਨਾ ਬੰਦ ਕਰ ਤੇਜ਼ੀ ਨਾਲ ਉੱਠ ਕੇ ਬੈਠਦਿਆਂ ਅਮਨ ਨੇ ਬਾਪੂ ਨੂੰ ਸਾਵਧਾਨ ਕੀਤਾ। ਐਨੇ ਸਾਲਾਂ ਤੋਂ ਤੂੰ ਖੇਤੀਬਾੜੀ ਦੀ ਪੜ੍ਹਾਈ ਕਰ ਰਿਹਾ, ਪਹਿਲਾਂ ਤਾਂ ਇਹੋ ਜਿਹੀ ਕੋਈ ਗੱਲ ਦੱਸੀ ਨਹੀਂ। ਸਿਰਫ ਕਿਤਾਬਾਂ ਦੀ ਪੜ੍ਹਾਈ ਨਾਲ ਹੀ ਬੰਦੇ ਨੂੰ ਸਮਝ ਨਹੀਂ ਲੱਗਦੀ। ਇਹ ਤਾਂ ਜਦੋਂ ਤੁਸੀਂ ਲੋਕਾਂ ਵਿੱਚ ਜਾ ਕੇ ਉਹਨਾਂ ਦੇ ਵਿਚਾਰ ਸੁਣ ਕੇ ਕਿਤਾਬੀ ਸਮਝ ਨਾਲ ਉਸ ਪਾਸੇ ਨੂੰ ਮੇਲ ਕੇ ਦੇਖਦੇ ਹੋ ਤਾਂ ਉਦੋਂ ਹੀ ਅਸਲ ਗੱਲ ਦਾ ਪਤਾ ਲੱਗਦਾ ਹੈ। ਇਹ ਤਾਂ ਤੇਰੀ ਗੱਲ ਠੀਕ ਹੈ, ਪਰ ਸਾਨੂੰ ਅੱਜ ਤੱਕ ਕਿਸੇ ਨੇ ਚੰਗੀ ਤਰ੍ਹਾਂ ਦੱਸਿਆ ਹੀ ਨਹੀਂ ਕਿ ਕੀ ਕੀ ਬੀਜੀਏ ਤੇ ਕੀ ਕੀ ਨਾ ਬੀਜੀਏ। ਬਸ ਇੱਕ ਦੂਜੇ ਨੂੰ ਦੇਖੋ ਦੇਖੀ ਕਿੱਲੀ ਦੱਬੀ ਜਾਂਦੇ ਹਾਂ। ਪਹਿਲਾਂ ਇੰਨੀ ਸਮਝ ਹੀ ਨਹੀਂ ਸੀ ਕਿ ਅੱਗੋਂ ਵੀ ਕਿਸੇ ਨੂੰ ਸਮਝਾ ਸਕੀਏ। ਇਹ ਤਾਂ ਆਪਣੇ ਪ੍ਰੋਜੈਕਟ ਦੇ ਸੰਬੰਧ ਵਿੱਚ ਜਦੋਂ ਪਿੰਡ-ਪਿੰਡ ਜਾ ਕੇ ਲੋਕਾਂ ਨਾਲ ਗੱਲਾਂ ਕਰਨ ਦਾ ਮੌਕਾ ਮਿਲਿਆ ਤਾਂ ਮਾੜੀ ਮੋਟੀ ਸਹੀ ਗਲਤ ਦੇ ਪਛਾਣ ਕਰਨ ਦੀ ਸੋਝੀ ਆਈ ਹੈ। ਅਮਨ ਦੀ ਆਖੀ ਗੱਲ ਸੁਣ ਕੁਝ ਪਲ ਲਈ ਬਾਪੂ ਸੋਚਾਂ ਵਿੱਚ ਪੈ ਗਿਆ। ਇਸ ਵਾਰ ਮਾਰਚ ਵਿੱਚ ਲੱਗਣ ਵਾਲੇ ਕਿਸਾਨ ਮੇਲੇ ਤੇ ਝੋਨੇ ਦੀ ਇੱਕ ਨਵੀਂ ਕਿਸਮ ਦਾ ਬੀਜ ਕਿਸਾਨਾਂ ਨੂੰ ਵੇਚਿਆ ਜਾਏਗਾ। ਉਹ ਲੈ ਕੇ ਦੇਣਾ ਤੁਹਾਨੂੰ। ਉਸ ਵਿੱਚ ਨਾ ਤਾਂ ਕੋਈ ਰਸਾਇਣਕ ਖਾਦ ਪਾਉਣੀ ਹੈ ਤੇ ਨਾ ਹੀ ਕਿਸੇ ਕਿਸਮ ਦਾ ਛਿੜਕਾਅ ਕਰਨਾ ਹੈ। ਅੱਗੋਂ ਲਈ ਵੀ ਧਿਆਨ ਰੱਖਣਾ, ਹੋਰ ਜਿਹੜੀ ਵੀ ਫਸਲ ਬੀਜਣੀ ਹੈ ਨਾ, ਉਸ ਵਿੱਚ ਸਿਰਫ ਰੂੜੀ ਮਾਰਕਾ ਖਾਦ ਹੀ ਪਾਓ। ਅਮਨ ਦੀ ਗੱਲ ਸੁਣ ਬਾਹਰ ਵਿਹੜੇ ਵਿੱਚ ਨਿੱਕੇ ਮੋਟੇ ਕੰਮ ਕਰਦੀ ਫਿਰਦੀ ਬੀਬੀ ਵੀ ਅੰਦਰ ਆ ਉਹਨਾਂ ਦੀਆਂ ਗੱਲਾਂ ਧਿਆਨ ਨਾਲ ਸੁਣਨ ਲੱਗ ਪਈ। ਜਿਹੜੇ ਪਿੰਡਾਂ ਵਿੱਚ ਤੂੰ ਜਾਂਦਾ ਆਉਂਦਾ ਹੈ, ਉੱਥੇ ਤਾਂ ਕਹਿੰਦੇ ਕੈਂਸਰ ਨੇ ਬਹੁਤ ਮਾਰ ਕੀਤੀ ਹੈ। ਵੇਲੇ ਕੁਵੇਲੇ ਪਿੰਡ ਗਿਆ ਅਮਨ ਬਾਪੂ ਨੂੰ ਇਹਨਾਂ ਗੱਲਾਂ ਬਾਰੇ ਜ਼ਿਆਦਾ ਨਹੀਂ ਸੀ ਦੱਸਦਾ, ਪਰ ਉਸ ਦਿਨ ਥੋੜ੍ਹੀ ਜਿਹੀ ਵੇਹਲ ਹੋਣ ਕਾਰਨ ਜਿਵੇਂ ਬਾਪੂ ਆਪਣੇ ਮਨ ਅੰਦਰਲੀਆਂ ਸਾਰੀਆਂ ਅਮਨ ਨਾਲ ਸਾਂਝੀਆਂ ਕਰ ਲੈਣਾ ਚਾਹੁੰਦਾ ਹੋਵੇ। ਮਾਰ ਵਰਗੀ ਮਾਰ, ਕਪਾਹ ਬੀਜਣ ਵਾਲੇ ਪਿੰਡਾਂ ਵਿੱਚ ਤਾਂ ਕੋਈ ਵੀ ਘਰ ਬਚਿਆ ਨਹੀਂ ਜਿੱਥੇ ਇਸ ਬਿਮਾਰੀ ਨੇ ਇੱਕ ਦੋ ਦੀ ਬਲੀ ਨਾ ਲਈ ਹੋਵੇ। ਅਮਨ ਦੀ ਗੱਲ ਸੁਣ ਬੀਬੀ ਨੇ ਉਸ ਦੇ ਚਿਹਰੇ ਉੱਤੇ ਨਜ਼ਰ ਟਿਕਾ ਬਹੁਤ ਹੈਰਾਨੀ ਨਾਲ ਦੇਖਿਆ। ਤੂੰ ਮਰੀਜ਼ਾਂ ਨਾਲ ਗੱਲਬਾਤ ਵੀ ਕਰਦਾ ਹੋਏਗਾ, ਆਪਣਾ ਖਿਆਲ ਰੱਖਦਾ ਹੁੰਨਾ ਕਿ? ਬੀਬੀ ਨੇ ਆਪਣਾ ਸੰਸਾ ਪ੍ਰਗਟਾਇਆ। ਬੀਬੀ, ਇਸ ਬਿਮਾਰੀ ਦੇ ਮਰੀਜ਼ ਨਾਲ ਗੱਲਬਾਤ ਕਰਨ ਤੇ ਸਾਹਮਣੇ ਵਾਲੇ ਨੂੰ ਕੁਝ ਨਹੀਂ ਹੁੰਦਾ। ਨਾਲੇ ਇਹ ਬਿਮਾਰੀ ਤਾਂ ਹੁਣ ਚਾਰੇ ਪਾਸੇ ਹੀ ਫੈਲਦੀ ਜਾ ਰਹੀ ਹੈ। ਆਪਣੇ ਆਲੇ ਦੁਆਲੇ ਦੇ ਪਿੰਡੀਂ ਵੀ ਇਸ ਬਿਮਾਰੀ ਨੇ ਕਈ ਘਰ ਮਾਰ ਕੀਤੀ ਹੈ। ਅਮਨ ਦੀ ਗੱਲ ਸੁਣ ਬਾਪੂ ਨੇ ਆਪਣੀ ਕੁਰਸੀ ਹੋਰ ਉਸ ਦੇ ਨੇੜੇ ਖਿੱਚ ਲਈ। ਇਸ ਦੇ ਰੋਕਣ ਦਾ ਕੋਈ ਉਪਾਅ ਨਹੀਂ ਕੋਈ? ਅਮਨ ਦੀਆਂ ਗੱਲਾਂ ਸੁਣ ਸੁਣ ਬਾਪੂ ਦੀ ਜਗਿਆਸਾ ਹੋਰ ਵੱਧਦੀ ਜਾ ਰਹੀ ਸੀ। ਅਜੇ ਤੱਕ ਤਾਂ ਕੋਈ ਉਪਾਅ ਨਹੀਂ ਦੀਂਹਦਾ। ਪਿਛਲੇ ਦਿਨੀਂ ਵਿਦੇਸ਼ਾਂ ਵਿੱਚ ਗਏ ਕੁਝ ਨੌਜਵਾਨਾਂ ਦੇ ਸਹਿਯੋਗ ਨਾਲ ਇੱਕ ਸੰਸਥਾ ਨੇ ਤਲਵੰਡੀ ਸਾਬੋ ਲਾਗੇ ਕੈਂਪ ਲਗਵਾਇਆ। ਉੱਥੇ ਆਲੇ ਦੁਆਲੇ ਦੇ ਪਿੰਡਾਂ ਵਾਲਿਆਂ ਦੀ ਸਿਹਤ ਚੈੱਕਅਪ ਕੀਤੀ ਗਈ ਤੇ ਇਸ ਬਿਮਾਰੀ ਤੋਂ ਬਚਣ ਦੇ ਉਪਾਵਾਂ ਬਾਰੇ ਵੀ ਦੱਸਿਆ ਗਿਆ। ਬਾਪੂ ਨੂੰ ਬੜੇ ਧਿਆਨ ਨਾਲ ਆਪਣੀਆਂ ਗੱਲਾਂ ਸੁਣਦੇ ਦੇਖ ਅਮਨ ਆਪਣੇ ਪ੍ਰੋਜੈਕਟ ਦੌਰਾਨ ਹੋਏ ਤਜਰਬੇ ਉਹਨਾਂ ਨਾਲ ਸਾਂਝੇ ਕਰਨ ਲੱਗ ਪਿਆ। ਇਹੋ ਜਿਹਾ ਇੱਕ ਕੈਂਪ ਆਪਣੇ ਇੱਧਰ ਨਹੀਂ ਲੱਗ ਸਕਦਾ? ਲੱਗ ਕਿਉਂ ਨਹੀਂ ਸਕਦਾ? ਆਪਣੇ ਇੱਧਰ ਵੀ ਲਗਵਾ ਜਰਾ ਇਹੋ ਜਿਹਾ ਕੈਂਪ, ਇਹ ਤਾਂ ਪੁੰਨ ਦਾ ਕੰਮ ਹੈ। ਬਾਪੂ ਦੀ ਗੱਲ ਸੁਣ ਅਮਨ ਉੱਠ ਕੇ ਖੜ੍ਹਾ ਹੋ ਗਿਆ, ਪਰ ਬਾਪੂ ਚਾਹੁੰਦਾ ਸੀ ਕਿ ਉਹ ਆਪਣੇ ਪ੍ਰੋਜੈਕਟ ਨਾਲ ਸੰਬੰਧਿਤ ਕੁਝ ਹੋਰ ਗੱਲਾਂ ਉਸ ਨਾਲ ਸਾਂਝੀਆਂ ਕਰੇ, ਕਿਉਂਕਿ ਅੱਗੇ ਕਦੇ ਵੀ ਉਸਨੇ ਇਸ ਤਰ੍ਹਾਂ ਦੀ ਕੋਈ ਗੱਲ ਉਸ ਨਾਲ ਸਾਂਝੀ ਨਹੀਂ ਸੀ ਕੀਤੀ। ਕਮਰੇ ਅੰਦਰੋਂ ਨਿਕਲ ਅਮਨ ਨੇ ਬਿਨਾਂ ਮਤਲਬ ਹੀ ਵਿਹੜੇ ਵਿੱਚ ਇੱਕ ਚੱਕਰ ਲਾਇਆ, ਪਰ ਧੁੱਪ ਦਾ ਸੇਕ ਕੁਝ ਜ਼ਿਆਦਾ ਹੀ ਵੱਧ ਜਾਣ ਕਾਰਨ ਉਹ ਝੱਟ ਹੀ ਮੁੜ ਆਪਣੇ ਕਮਰੇ ਅੰਦਰ ਚਲਿਆ ਗਿਆ। ਬੀਬੀ ਕੀਰਤੀ ਨੂੰ ਵੀ ਬੁਲਾ ਲੈਂਦੀ। ਜਦੋਂ ਆਲੂਆਂ ਵਾਲੇ ਪਰੌਂਠਿਆਂ ਦੇ ਨਾਲ ਦਹੀਂ ਵਾਲੀ ਪਲੇਟ ਲਿਆ ਕੇ ਬੀਬੀ ਨੇ ਅਮਨ ਦੇ ਸਾਹਮਣੇ ਰੱਖੀ ਤਾਂ ਇਹ ਬੋਲ ਉਸ ਦੇ ਬੁੱਲ੍ਹਾਂ ਵਿੱਚੋਂ ਨਿਕਲਣਾ ਚਾਹੁੰਦੇ ਹੋਏ ਵੀ ਨਿਕਲ ਨਾ ਸਕੇ। ਇੱਕ ਇੱਕ ਬੁਰਕੀ ਹੌਲੀ-ਹੌਲੀ ਨਿਗਲਦਿਆਂ ਉਹ ਵਾਰ-ਵਾਰ ਕਮਰੇ ਦੇ ਖੁੱਲ੍ਹੇ ਦਰਵਾਜ਼ੇ ਵਿੱਚੋਂ ਦੀ ਬਾਹਰ ਵੱਲ ਝਾਤ ਮਾਰ ਲੈਂਦਾ, ਪਰ ਨਾਸ਼ਤਾ ਖਤਮ ਹੋਣ ਤੱਕ ਕਿਸੇ ਦੇ ਵੀ ਆਉਣ ਦੀ ਬਿੜਕ ਨਾ ਲੱਗੀ। ਬੈੱਡ ਉੱਤੇ ਲੇਟ ਗਏ ਅਮਨ ਨੇ ਕੁਝ ਪਲ ਲਈ ਆਪਣੀਆਂ ਅੱਖਾਂ ਬੰਦ ਕਰ ਲਈਆਂ। ਉਸ ਸਮੇਂ ਦੋ ਕੁ ਵਾਰ ਨਿਰਮਲ ਦੀਆਂ ਬੁਝਦੀਆਂ ਜਾ ਰਹੀਆਂ ਅੱਖਾਂ ਦਾ ਚਿਹਰਾ ਵੀ ਅਮਨ ਦੇ ਜ਼ਿਹਨ ਵਿੱਚ ਚਮਕਿਆ। ਉਸ ਸਮੇਂ ਅਮਨ ਦਾ ਮਨ ਕੀਤਾ ਕਿ ਉਸ ਦੇ ਆਖਰੀ ਸਾਹ ਲੈਣ ਤੋਂ ਪਹਿਲਾਂ ਉਹ ਇੱਕ ਵਾਰ ਉਸੇ ਵੱਲ ਹੀ ਜਾ ਆਵੇ, ਕਿਉਂਕਿ ਪਿਛਲੇ 15-20 ਦਿਨਾਂ ਤੋਂ ਨਾ ਤਾਂ ਉਸ ਦਾ ਤੇ ਨਾ ਹੀ ਉਸ ਦੇ ਮਾਪਿਆਂ ਵੱਲੋਂ ਕੋਈ ਫੋਨ ਆਇਆ। ਆਪਣੇ ਕੰਮ ਦੇ ਸਬੰਧ ਵਿੱਚ ਉਹ ਆਪ ਵੀ ਜ਼ਿਆਦਾ ਹੀ ਰੁੱਝਿਆ ਹੋਇਆ ਹੋਣ ਕਰਕੇ ਕਿਸੇ ਪਾਸੇ ਕੋਈ ਫੋਨ ਨਹੀਂ ਸੀ ਕਰ ਸਕਿਆ। ਵਿੱਚ ਵਿੱਚ ਇੱਕ ਦੋ ਵਾਰ ਹਰਮਨ ਦਾ ਚਿਹਰਾ ਵੀ ਲਿਸ਼ਕੋਰ ਜਿਹੀ ਮਾਰ ਉਸ ਦੀ ਜ਼ਿਹਨ ਦੀ ਸਕਰੀਨ ਤੋਂ ਅਲੋਪ ਹੋਇਆ। ਰਾਤੀਂ ਉਸ ਨਾਲ ਗੱਲ ਕਰਨ ਬਾਰੇ ਅਮਨ ਨੇ ਸੋਚਿਆ, ਪਰ ਅਗਲੇ ਹੀ ਪਲ ਕੋਈ ਹੋਰ ਖਿਆਲ ਮਨ ਵਿੱਚ ਆਉਣ ਤੇ ਉਸਨੇ ਆਪਣੇ ਆਪ ਨੂੰ ਰੋਕ ਲਿਆ। ਪਰੌਂਠੇ ਖਾਧੇ ਹੋਣ ਕਾਰਨ ਨੇਸਤੀ ਭਾਰੂ ਹੋ ਜਾਣ ਤੇ ਉਸ ਦੀਆਂ ਅੱਖਾਂ ਮੱਲੋ ਮੱਲੀ ਮਿਚਦੀਆਂ ਜਾ ਰਹੀਆਂ ਸਨ। ਉਹ ਵਾਰ-ਵਾਰ ਅੱਖਾਂ ਖੋਲ੍ਹਣ ਦੀ ਕੋਸ਼ਿਸ਼ ਕਰਦਾ, ਪਰ ਉਸ ਨੂੰ ਲੱਗਿਆ ਜਿਵੇਂ ਕੋਈ ਜ਼ਬਰਦਸਤੀ ਉਸ ਦੀਆਂ ਅੱਖਾਂ ਉੱਤੇ ਹੱਥ ਰੱਖ ਕੇ ਉਸ ਨੂੰ ਬੰਦ ਕਰ ਰਿਹਾ ਹੋਵੇ। ਦੁਪਹਿਰੋਂ ਬਾਅਦ ਜਦੋਂ ਅਮਨ ਦੀ ਅੱਖ ਖੁੱਲ੍ਹੀ ਤਾਂ ਬੀਬੀ ਤੋਂ ਬਿਨਾਂ ਉੱਥੇ ਕੋਈ ਵੀ ਨਹੀਂ ਸੀ। ਸ਼ਾਇਦ ਬਾਪੂ ਜੀ ਕਿਸੇ ਕੰਮ ਬਾਹਰ ਗਏ ਹੋਏ ਸਨ। ਰੋਟੀ? ਅਮਨ ਦੇ ਉੱਠ ਕੇ ਬੈਠਦਿਆਂ ਹੀ ਬੀਬੀ ਨੇ ਲਾਗੇ ਆ ਉਸ ਨੂੰ ਪੁੱਛਿਆ। ਅਜੇ ਤਾਂ ਪਰੌਂਠੇ ਹੀ ਥੱਲੇ ਨਹੀਂ ਹੋਏ, ਮੈਂ ਤਾਂ ਹੁਣ ਰਾਤ ਦੀ ਰੋਟੀ ਖਾਊਂ, ਤੁਸੀਂ ਆਪਣਾ ਦੇਖ ਲੈਣਾ। ਇਹ ਆਖ ਅਮਨ ਇੱਧਰ ਉੱਧਰ ਝਾਕਿਆ, ਪਰ ਜੋ ਕੁਝ ਉਹ ਵੇਖਣਾ ਚਾਹੁੰਦਾ ਸੀ ਉਹ ਦਿਖਾਈ ਨਾ ਦਿੱਤਾ। ਉਸ ਦਿਨ ਸ਼ਾਮ ਨੂੰ ਵੀ ਕੀਰਤੀ ਨਾ ਆਈ। ਰਾਤ ਨੂੰ ਬਿਸਤਰੇ ਉੱਤੇ ਪਿਆ ਅਮਨ ਉਸੇ ਬਾਰੇ ਉਲਟਾ ਸਿੱਧਾ ਸੋਚਦਾ ਰਿਹਾ।
ਕੋਈ ਮਜਬੂਰੀ ਵੀ ਹੋ ਸਕਦੀ ਹੈ। ਅਮਨ ਦੇ ਵਾਰ-ਵਾਰ ਗਲਤ-ਮਲਤ ਸੋਚਣ ਤੇ ਉਸ ਦੇ ਅੰਦਰਲੇ ਨੇ ਉਸ ਨੂੰ ਝਾੜ ਪਾਈ ਤਾਂ ਉਹ ਛਿੱਥਾ ਜਿਹਾ ਹੋ ਆਪਣਾ ਧਿਆਨ ਕਿਸੇ ਹੋਰ ਪਾਸੇ ਲਾਉਣ ਦੀ ਕੋਸ਼ਿਸ਼ ਕਰਨ ਲੱਗਿਆ। ਅੱਧੀ ਰਾਤ ਬੀਤਣ ਤੋਂ ਬਾਅਦ ਤੱਕ ਵੀ ਜਿਹੜਾ ਵਾਰ-ਵਾਰ ਹਨੇਰੇ ਵਿੱਚ ਚਮਕਿਆ, ਉਹ ਸੀ ਕੀਰਤੀ ਦਾ ਚਿਹਰਾ। ਮਾਰਚ ਦੀਆਂ ਪਹਿਲੀਆਂ ਤਰੀਕਾਂ ਤੋਂ ਬੱਚਿਆਂ ਦੇ ਸਾਲਾਨਾ ਪੇਪਰ ਸ਼ੁਰੂ ਹੋ ਰਹੇ ਨੇ, ਇਸ ਲਈ ਮੇਰੇ ਕੋਲ ਟਿਊਸ਼ਨ ਪੜ੍ਹਨ ਵਾਲਾ ਕੋਈ ਨਾ ਕੋਈ ਬੱਚਾ ਵੇਲੇ ਕੁਵੇਲੇ ਵੀ ਕੁਛ ਨਾ ਕੁਛ ਪੁੱਛਣ ਸਮਝਣ ਆ ਜਾਂਦਾ ਹੈ। ਦੂਸਰੇ ਦਿਨ 9 ਕੁ ਵਜੇ ਜਦੋਂ ਮੁਸਕਰਾਉਂਦਾ ਚਿਹਰਾ ਲੈ ਕੀਰਤੀ ਨੇ ਉਹਨਾਂ ਦੇ ਵਿਹੜੇ ਵਿੱਚ ਪੈਰ ਪਾਇਆ ਤਾਂ ਆਉਂਦਿਆਂ ਹੀ ਬਿਨਾਂ ਕਿਸੇ ਦੇ ਪੁੱਛੇ ਆਪਣੇ ਆਪ ਉਸਨੇ ਬੋਲਣਾ ਸ਼ੁਰੂ ਕਰ ਦਿੱਤਾ। ਉਸ ਸਮੇਂ ਅਮਨ ਵਿਹੜੇ ਵਿੱਚ ਕੁਰਸੀ ਉੱਤੇ ਬੈਠਾ ਅਖਬਾਰ ਪੜ੍ਹ ਰਿਹਾ ਸੀ ਤੇ ਬੀਬੀ ਕਮਰਿਆਂ ਅੰਦਰਲੀ ਝਾੜ ਪੂੰਝ ਕਰ ਰਹੀ ਸੀ। ਸਵੇਰ ਵੇਲੇ ਬੱਚਿਆਂ ਦੇ ਸਕੂਲ ਚਲੇ ਜਾਣ ਤੋਂ ਬਾਅਦ ਮੈਂ ਦੁਪਹਿਰ ਤੱਕ ਵਿਹਲੀ ਹੁੰਨੀ ਹਾਂ। ਅਮਨ ਨੇ ਅਜੇ ਉਸ ਦੀ ਪਹਿਲੀ ਗੱਲ ਦਾ ਵੀ ਕੋਈ ਜਵਾਬ ਨਹੀਂ ਸੀ ਦਿੱਤਾ ਕਿ ਕੀਰਤੀ ਨੇ ਆਪਣੀ ਅਗਲੀ ਗੱਲ ਤੋਂ ਵੀ ਉਸ ਨੂੰ ਜਾਣੂ ਕਰਵਾ ਦਿੱਤਾ। ਮੈਂ ਐਵੇਂ ਹੀ ਉਸ ਬਾਰੇ ਕੀ ਕੀ ਸੋਚਦਾ ਰਿਹਾ। ਕੀਰਤੀ ਦੀਆਂ ਗੱਲਾਂ ਸੁਣ ਸੁਣ ਅਮਨ ਨੇ ਇੱਕ ਦੋ ਪਲ ਉਸ ਦੇ ਚਿਹਰੇ ਵੱਲ ਧਿਆਨ ਨਾਲ ਦੇਖਦਿਆਂ ਸੋਚਿਆ। ਅਮਨ ਨੂੰ ਆਪਣੇ ਵੱਲ ਇਸ ਤਰ੍ਹਾਂ ਦੇਖਣ ਤੇ ਕੀਰਤੀ ਦੇ ਚਿਹਰੇ ਦੀਆਂ ਨਸਾਂ ਵੀ ਇੱਕ ਦੋ ਪਲਾਂ ਲਈ ਤਣ ਗਈਆਂ। ਕੀ ਹੋਇਆ, ਇੰਨੀ ਗੰਭੀਰ ਹੋ ਗਈ ਹੈ? ਇਹੀ ਗੱਲ ਤਾਂ ਮੈਂ ਪੁੱਛਣਾ ਚਾਹੁੰਦੀ ਹਾਂ। ਪਰ ਅਗਲੇ ਹੀ ਪਲ ਅਮਨ ਨੇ ਤਣਾਅ ਮੁਕਤ ਹੋ ਹਲਕਾ ਜਿਹਾ ਮੁਸਕਰਾ ਕੇ ਉਸ ਦੇ ਚਿਹਰੇ ਵੱਲ ਦੇਖਿਆ ਤਾਂ ਕੀਰਤੀ ਦੇ ਚਿਹਰੇ ਦੀਆਂ ਤਣੀਆਂ ਨਸਾਂ ਵੀ ਢਿੱਲੀਆਂ ਪੈ ਗਈਆਂ। ਕਿਹੜੀ ਕਿਹੜੀ ਕਲਾਸ ਦਾ ਬੱਚਾ ਪੜ੍ਹਦਾ ਤੇਰੇ ਕੋਲ? ਅਮਨ ਨੇ ਮਾਹੌਲ ਬਦਲਣ ਲਈ ਨਵੀਂ ਗੱਲ ਤੋਰ ਲਈ। ਮੈਂ 8ਵੀਂ ਤੱਕ ਦੇ ਬੱਚੇ ਪੜ੍ਹਾਉਣੀ ਆ, ਉਸ ਤੋਂ ਅਗਲੀਆਂ ਕਲਾਸਾਂ ਦੇ ਬੱਚੇ ਡੈਡੀ ਜੀ ਕੋਲ ਨੇ। ਕੀਰਤੀ ਨੇ ਸਹਿਜ ਹੋ ਕੇ ਉਸ ਦੇ ਪੁੱਛੇ ਸਵਾਲ ਦਾ ਜਵਾਬ ਦਿੱਤਾ। ਧੀਏ, ਚਾਹ ਬਣਾਵਾਂ? ਕਮਰੇ ਅੰਦਰੋਂ ਬਾਹਰ ਆਈ ਬੀਬੀ ਨੇ ਕੀਰਤੀ ਨੂੰ ਪੁੱਛਿਆ। ਇਹ ਕੋਈ ਪੁੱਛਣ ਦੀ ਲੋੜ ਹੈ? ਤੁਸੀਂ ਬਣਾਓ, ਆਪਾਂ ਸਾਰੇ ਇਕੱਠੇ ਬੈਠ ਕੇ ਪੀਆਂਗੇ। ਕੀਰਤੀ ਦੇ ਜਵਾਬ ਦੇਣ ਤੋਂ ਪਹਿਲਾਂ ਹੀ ਅਮਨ ਬੋਲ ਪਿਆ, ਪਰ ਚਾਹ ਮੈਂ ਬਣਾਊਂ, ਜੇ ਮਨਜ਼ੂਰ ਆ ਤਾਂ ਦੱਸੋ। ਕੀਰਤੀ ਨੇ ਕੁਰਸੀ ਤੋਂ ਉੱਠਣ ਲੱਗਿਆਂ ਆਖਿਆ, ਤੂੰ ਕੱਲ੍ਹ ਬਣਾ ਤਾਂ ਲਈ ਏ, ਅੱਜ ਮੈਂ ਬਣਾ ਕੇ ਲਿਆਉਣੀ ਆ। ਬੀਬੀ ਨੇ ਉਸ ਦਾ ਮੋਢਾ ਫੜ ਉਸ ਨੂੰ ਕੁਰਸੀ ਤੋਂ ਉੱਠਣ ਨਾ ਦਿੱਤਾ ਤੇ ਆਪ ਰਸੋਈ ਅੰਦਰ ਚਲੀ ਗਈ। ਉਸ ਦਿਨ ਦੁਪਹਿਰ ਤੱਕ ਕੀਰਤੀ ਨੇ ਅਮਨ ਨਾਲ ਬਹੁਤ ਖੁੱਲ੍ਹ ਕੇ ਗੱਲਾਂ ਕੀਤੀਆਂ। ਬੇਰੁਜ਼ਗਾਰੀ ਕਾਰਨ ਅਜੋਕੀ ਨੌਜਵਾਨ ਪੀੜ੍ਹੀ ਦੇ ਨਸ਼ਿਆਂ ਵੱਲ ਧੱਕੇ ਜਾਣ ਤੋਂ ਉਹ ਬਹੁਤ ਚਿੰਤਤ ਲੱਗੀ। ਕੁਝ ਰਾਜਨੀਤਿਕ ਪਾਰਟੀਆਂ ਵੱਲੋਂ ਆਪਣੀਆਂ ਵੋਟਾਂ ਲਈ ਧਰਮ ਦੇ ਨਾਂ ਤੇ ਇੱਕ ਫਿਰਕੇ ਨੂੰ ਦੂਜੇ ਨਾਲ ਲੜਾਉਣ ਦੇ ਵਧਦੇ ਰੁਝਾਨ ਨੂੰ ਰੋਕਣ ਬਾਰੇ ਉਸਨੇ ਖੁੱਲ੍ਹ ਕੇ ਆਪਣੇ ਵਿਚਾਰ ਦੱਸੇ। ਪੰਜਾਬ ਦੀਆਂ ਵਾਰੋ-ਵਾਰੀ ਰਾਜ ਕਰਦੀਆਂ ਦੋਵਾਂ ਪਾਰਟੀਆਂ ਨੇ ਆਪਣੇ ਮੁੰਡੇ ਕੁੜੀਆਂ ਇੱਕ ਦੂਜੇ ਦੇ ਪਰਿਵਾਰਾਂ ਵਿੱਚ ਵਿਆਹੇ ਹੋਏ ਨੇ, ਪਰ ਲੋਕਾਂ ਨੂੰ ਉਹ ਇੱਕ ਦੂਜੇ ਨਾਲ ਲੜਾਈ ਜਾ ਰਹੀਆਂ ਨੇ। ਲੋਕ ਵੀ ਮੂਰਖ ਬਣ ਇਹ ਸਭ ਕੁਝ ਕਰੀ ਜਾ ਰਹੇ ਨੇ। ਪੰਜਾਬੀ ਸੂਬਾ ਬਣਨ ਤੋਂ ਬਾਅਦ ਸਿਰਫ ਦੋ ਪਾਰਟੀਆਂ ਰਾਜ ਕਰ ਰਹੀਆਂ ਨੇ। ਇਹ ਮੈਂ ਨਹੀਂ ਆਖਦੀ, ਸਗੋਂ ਹਰ ਸਮਝ ਵਾਲੇ ਬੰਦੇ ਦੀ ਸੋਚ ਹੈ।
ਪੰਜਾਬ ਅੰਦਰ ਰਾਜ ਕਰਦੀਆਂ ਪਾਰਟੀਆਂ ਬਾਰੇ ਕੀਰਤੀ ਦੀ ਸਮਝ ਦੇਖ ਅਮਨ ਬਹੁਤ ਹੈਰਾਨ ਹੋਇਆ। ਸਾਹਿਤ ਦੇ ਨਾਲ-ਨਾਲ ਉਹਨਾਂ ਨੇ ਅਜੋਕੇ ਔਰਤ ਮਰਦ ਦੇ ਸਬੰਧਾਂ ਬਾਰੇ ਵੀ ਗੱਲਾਂ ਕੀਤੀਆਂ। ਅਮਨ ਕਈ ਗੱਲਾਂ ਉਸ ਨੂੰ ਪੁੱਛਣੋਂ ਝਿਜਕਦਾ ਰਿਹਾ, ਪਰ ਕੀਰਤੀ ਨੇ ਬਿਨਾਂ ਕਿਸੇ ਝਿਜਕ ਦੇ ਉਸ ਦੁਆਰਾ ਨਾ ਪੁੱਛੀਆਂ ਗੱਲਾਂ ਬਾਰੇ ਵੀ ਖੁੱਲ੍ਹ ਕੇ ਆਪਣੇ ਵਿਚਾਰ ਦੱਸੇ। ਅਜੋਕੇ ਮਸਲਿਆਂ ਬਾਰੇ ਅੱਜ ਦੇ ਨੌਜਵਾਨਾਂ ਨਾਲੋਂ ਕਿਤੇ ਬਹੁਤ ਜ਼ਿਆਦਾ ਉਸ ਦੀ ਸਮਝ ਹੋਣ ਬਾਰੇ ਸੋਚ ਅਮਨ ਬਹੁਤ ਪ੍ਰਭਾਵਿਤ ਹੋਇਆ। ਬੀਏ ਦੇ ਦੂਜੇ ਵਰ੍ਹੇ ਮੈਨੂੰ ਲੱਗਿਆ ਸੀ ਜਿਵੇਂ ਮੇਰੇ ਨਾਲ ਨਾਲ ਕੋਈ ਹੋਰ ਵੀ ਤੁਰ ਰਿਹਾ ਹੈ। ਉਸ ਸਮੇਂ ਮੈਨੂੰ ਭੁਲੇਖਾ ਲੱਗਿਆ ਜਿਵੇਂ ਮੇਰਾ ਔਖਾ ਪੰਧ ਆਸਾਨੀ ਨਾਲ ਕੱਟ ਜਾਏਗਾ। ਪਰ ਕੁਝ ਹੀ ਕਦਮ ਤੁਰਨ ਤੋਂ ਬਾਅਦ ਜਦੋਂ ਮੈਂ ਆਪਣੇ ਨਾਲ ਨਾਲ ਤੁਰਨ ਵਾਲੇ ਦੇ ਚਿਹਰੇ ਵੱਲ ਧਿਆਨ ਨਾਲ ਵੇਖਿਆ ਤਾਂ ਮੈਨੂੰ ਉਸ ਦਾ ਚਿਹਰਾ ਕਿਸੇ ਬਘਿਆੜ ਦੇ ਚਿਹਰੇ ਵਿੱਚ ਤਬਦੀਲ ਹੋ ਰਿਹਾ ਮਹਿਸੂਸ ਹੋਇਆ। ਮੈਨੂੰ ਲੱਗਿਆ ਜਿਵੇਂ ਉਸ ਬਘਿਆੜ ਨੇ ਮੈਨੂੰ ਕਿਸੇ ਵੀ ਵੇਲੇ ਨਿਗਲ ਜਾਣਾ ਹੋਵੇ, ਪਰ ਇਸ ਤੋਂ ਪਹਿਲਾਂ ਕਿ ਅਜਿਹਾ ਕੁਝ ਵਾਪਰਦਾ ਮੈਂ ਆਪਣਾ ਰਾਹ ਬਦਲ ਲਿਆ। ਉਸ ਦਿਨ ਹਰ ਵਿਸ਼ੇ ਬਾਰੇ ਗੱਲਾਂ ਕਰਨ ਤੋਂ ਬਾਅਦ ਜਦੋਂ ਕੀਰਤੀ ਨੇ ਉੱਥੋਂ ਉੱਠਣ ਲੱਗਿਆਂ ਘੜੀ ਵੱਲ ਦੇਖ ਕੇ ਇਹ ਗੱਲ ਅਮਨ ਨੂੰ ਦੱਸਣੀ ਚਾਹੀ ਤਾਂ ਉਸ ਕੋਲੋਂ ਦੱਸੀ ਨਾ ਗਈ। ਹੁਣ ਘਰ ਅੰਦਰ ਤੁਰੇ ਫਿਰਦਿਆਂ ਕਦੇ-ਕਦੇ ਮੈਨੂੰ ਬਹੁਤ ਹੀ ਘੁੱਟਣ ਮਹਿਸੂਸ ਹੋਣ ਲੱਗਦੀ ਹੈ। ਹਰ ਰੋਜ਼ ਉਹਨਾਂ ਕੰਧਾਂ ਦੀ ਚਾਰ ਦੀਵਾਰੀ ਅੰਦਰ ਹੀ ਤੁਰੇ ਫਿਰਦੇ ਰਹਿਣਾ ਜਿਵੇਂ ਕੋਈ ਕੈਦ ਹੋਵੇ। ਸਵੇਰ ਤੋਂ ਲੈ ਕੇ ਰਾਤ ਪੈਣ ਤੱਕ ਇੱਕੋ ਤਰ੍ਹਾਂ ਦੀਆਂ ਗਿਣਵੀਆਂ ਗੱਲਾਂ ਨੂੰ ਸੁਣ-ਸੁਣ ਕੰਨ ਪੱਕ ਗਏ ਨੇ। ਕਦੇ-ਕਦੇ ਦਿਲ ਕਰਦਾ ਹੈ ਇਸ ਸਭ ਕਾਸੇ ਨੂੰ ਛੱਡ ਛੁਡਾ ਕੇ ਕਿਧਰੇ ਦੂਰ ਭੱਜ ਜਾਵਾਂ, ਪਰ ਕਿੱਥੇ? ਜਦੋਂ ਇਹ ਸਵਾਲ ਮੇਰੀਆਂ ਅੱਖਾਂ ਅੱਗੇ ਪਹਾੜ ਬਣ ਆ ਖੜਦਾ ਤਾਂ ਮੈਨੂੰ ਕਿਸੇ ਪਾਸੇ ਭੱਜ ਨਿਕਲਣ ਦਾ ਰਾਹ ਹੀ ਨਹੀਂ ਦਿਖਾਈ ਦਿੰਦਾ। ਉਸ ਦਾ ਗਲਾ ਭਰ ਜਾਣ ਕਾਰਨ ਆਪਣੀ ਗੱਲ ਦੇ ਆਖਰੀ ਸ਼ਬਦ ਉਸ ਕੋਲੋਂ ਬੜੀ ਹੀ ਔਖ ਨਾਲ ਬੋਲੇ ਗਏ। ਦੂਸਰੇ ਪਾਸੇ ਨੂੰ ਮੂੰਹ ਕਰ ਉਸਨੇ ਆਪਣੀਆਂ ਅੱਖਾਂ ਵਿੱਚ ਸਿਮ ਆਏ ਅੱਥਰੂ ਪੂੰਝੇ। ਇਸ ਹਰਕਤ ਨੂੰ ਉਸਨੇ ਬੜੀ ਚੰਗੀ ਤਰ੍ਹਾਂ ਲੁਕਾਉਣ ਦੀ ਕੋਸ਼ਿਸ਼ ਕੀਤੀ, ਪਰ ਫਿਰ ਵੀ ਅਮਨ ਦੀਆਂ ਅੱਖਾਂ ਦੀ ਪਕੜ ਤੋਂ ਉਹ ਬਚ ਨਾ ਸਕੀ। ਅੰਦਰੋਂ ਕਿਤੋਂ ਇਹ ਕੁੜੀ ਬਹੁਤ ਟੁੱਟ ਚੁੱਕੀ ਹੈ ਤੇ ਆਪਣਾ ਜ਼ਖਮੀ ਅੰਦਰ ਦਿਖਾਉਣ ਲਈ ਉਹ ਕਿਸੇ ਨੂੰ ਲੱਭ ਰਹੀ ਹੈ। ਕੀਰਤੀ ਦੀਆਂ ਗੱਲਾਂ ਸੁਣ ਕੇ ਉਸਦੇ ਚਿਹਰੇ ਉੱਤੇ ਆ ਰਹੇ ਪ੍ਰਭਾਵਾਂ ਨੂੰ ਅਮਨ ਨੇ ਬਹੁਤ ਹੀ ਗੌਰ ਨਾਲ ਦੇਖਿਆ। ਓਏ, ਜ਼ਿੰਦਗੀ ਵਿੱਚ ਇਹੋ ਜਿਹਾ ਬਹੁਤ ਕੁਝ ਹੈ ਜਿਹੜਾ ਸਾਡੇ ਨਾ ਚਾਹੁੰਦੇ ਹੋਏ ਵੀ ਵਾਪਰ ਜਾਂਦਾ ਹੈ। ਸ਼ਾਇਦ ਹੀ ਕੋਈ ਅਜਿਹਾ ਸ਼ਖਸ ਹੋਵੇ ਜਿਸ ਦੀ ਜ਼ਿੰਦਗੀ ਵਿੱਚ ਅਜਿਹਾ ਕੁਝ ਨਾ ਹੋਇਆ ਹੋਵੇ। ਇਸ ਲਈ ਘਬਰਾਉਣ ਦੀ ਲੋੜ ਨਹੀਂ, ਇਸੇ ਦਾ ਨਾਂ ਹੀ ਜ਼ਿੰਦਗੀ ਹੈ। ਅਮਨ ਨੇ ਆਪਣੀ ਕੁਰਸੀ ਤੋਂ ਉੱਠ ਉਸਦੇ ਮੋਢੇ ਉੱਤੇ ਹੱਥ ਰੱਖ ਇਹ ਬੋਲ ਆਖੇ ਤਾਂ ਕੀਰਤੀ ਨੇ ਆਪਣਾ ਚਿਹਰਾ ਉੱਪਰ ਚੁੱਕ ਅਮਨ ਦੀਆਂ ਅੱਖਾਂ ਵਿੱਚ ਵੇਖਿਆ। ਉਸ ਪਲ ਕੀਰਤੀ ਦਾ ਮਨ ਕੀਤਾ ਕਿ ਉਹ ਅਮਨ ਦੇ ਮੋਢੇ ਉੱਤੇ ਆਪਣਾ ਸਿਰ ਟਿਕਾ ਦੇਵੇ ਤੇ ਓਨੀ ਦੇਰ ਤੱਕ ਉੱਥੋਂ ਨਾ ਹਟਾਵੇ ਜਦੋਂ ਤੱਕ ਉਸ ਦਾ ਭਰਿਆ ਮਨ ਹਲਕਾ ਨਹੀਂ ਹੋ ਜਾਂਦਾ। ਪਰ ਉਸੇ ਹੀ ਸਮੇਂ ਅੰਦਰ ਆਈ ਬੀਬੀ ਨੂੰ ਦੇਖ ਉਸ ਦੇ ਮਨ ਵਿੱਚ ਉੱਠਿਆ ਵਲਵਲਾ ਕਿਤੇ ਅੰਦਰ ਹੀ ਬੈਠ ਗਿਆ। ਆਪਣੇ ਮਨ ਅੰਦਰਲੀਆਂ ਮੇਰੇ ਨਾਲ ਸਾਂਝੀਆਂ ਕਰ ਲਿਆ ਕਰ, ਮੈਂ ਹਾਂ ਨਾ ਤੇਰੀਆਂ ਗੱਲਾਂ ਸੁਣਨ ਵਾਲਾ। ਉੱਥੋਂ ਤੁਰਨ ਲੱਗਿਆਂ ਅਮਨ ਨੇ ਉਸ ਦਾ ਹੱਥ ਘੁੱਟ ਕੇ ਫੜਿਆ ਤਾਂ ਕੀਰਤੀ ਦੇ ਬੁੱਲ੍ਹਾਂ ਉੱਤੇ ਉਹੋ ਜਿਹੀ ਮੁਸਕਰਾਹਟ ਪਰਤ ਆਈ ਜਿਹੋ ਜਿਹੀ ਪਹਿਲੀ ਵਾਰ ਉਹਨਾਂ ਦੇ ਵਿਹੜੇ ਅੰਦਰ ਪੈਰ ਪਾਉਣ ਸਮੇਂ ਉਸ ਦੇ ਚਿਹਰੇ ਉੱਤੇ ਖਿੜ ਰਹੀ ਸੀ। ਉਸ ਰਾਤ ਕਾਫੀ ਹਨੇਰਾ ਪਏ ਤੋਂ ਖੇਤੀਬਾੜੀ ਯੂਨੀਵਰਸਿਟੀ ਤੋਂ ਅਮਨ ਦੇ ਗਾਈਡ ਨੇ ਉਸ ਦੀ ਪ੍ਰੋਜੈਕਟ ਰਿਪੋਰਟ ਦੇ ਸਬੰਧ ਵਿੱਚ ਅਗਲੇ ਦਿਨ ਵਿਭਾਗ ਵਿੱਚ ਜ਼ਰੂਰੀ ਪਹੁੰਚਣ ਲਈ ਇੱਕ ਸੁਨੇਹਾ ਮੋਬਾਈਲ ਫੋਨ ਉੱਤੇ ਭੇਜਿਆ, ਜਿਸ ਬਾਰੇ ਆਪਣੇ ਅਚਾਨਕ ਜਾਣ ਬਾਰੇ ਉਹ ਕੀਰਤੀ ਨੂੰ ਨਹੀਂ ਸੀ ਦੱਸ ਸਕਿਆ। ਪਰ ਉੱਥੋਂ ਤੁਰਨ ਤੇ ਅਮਨ ਨੂੰ ਪਹਿਲਾਂ ਕਦੇ ਵੀ ਇਸ ਤਰ੍ਹਾਂ ਮਹਿਸੂਸ ਨਹੀਂ ਸੀ ਹੋਇਆ ਜਿਸ ਤਰ੍ਹਾਂ ਦਾ ਉਸ ਨੂੰ ਉਸ ਸਵੇਰ ਲੱਗਿਆ। ਉਸ ਨੂੰ ਸਾਰੇ ਰਾਹ ਇਹੋ ਲੱਗਦਾ ਰਿਹਾ ਜਿਵੇਂ ਉਸ ਦਾ ਕੁਝ ਪਿੱਛੇ ਰਹਿ ਗਿਆ ਹੋਵੇ। ਆਪਣੀ ਪ੍ਰੋਜੈਕਟ ਰਿਪੋਰਟ ਵਿਭਾਗ ਵਿੱਚ ਜਮ੍ਹਾਂ ਕਰਾਉਣ ਤੋਂ ਬਾਅਦ ਉਹ ਆਪਣੇ ਹੋਸਟਲ ਦੇ ਕਮਰੇ ਅੰਦਰ ਪਿਆ ਪੂਰੀ ਰਾਤ ਕੀਰਤੀ ਬਾਰੇ ਹੀ ਸੋਚਦਾ ਰਿਹਾ। ਵਿੱਚ ਵਿੱਚ ਦੀ ਜਰਨੈਲ, ਨਿਰਮਲ, ਸੁੱਖੀ ਤੇ ਆਪਣੇ ਕੰਮ ਦੌਰਾਨ ਪਿੰਡਾਂ ਵਿੱਚ ਉਸ ਦੇ ਸੰਪਰਕ ਵਿੱਚ ਆਉਣ ਵਾਲੇ ਕਈਆਂ ਦੇ ਚਿਹਰੇ ਵੀ ਘੁੰਮਦੇ ਰਹੇ। ਅਮਨ ਦੇ ਮਨ ਵਿੱਚ ਇਹ ਖਿਆਲ ਵੀ ਆਇਆ ਕਿ ਇੱਕ ਦੋ ਦਿਨਾਂ ਬਾਅਦ ਜਰਨੈਲ ਨੂੰ ਨਾਲ ਲੈ ਕੇ ਉਹ ਉਹਨਾਂ ਪਰਿਵਾਰਾਂ ਦੇ ਘਰੀਂ ਜਾਵੇ ਜਿੱਥੇ ਉਸ ਦਾ ਅਕਸਰ ਹੀ ਚੱਕਰ ਲੱਗਦਾ ਰਹਿੰਦਾ ਸੀ। ਉਸ ਤੋਂ ਅਗਲੇ ਦਿਨ ਅਮਨ ਨੇ ਇਹ ਸੋਚ ਕੇ 9:30 ਵਜੇ ਕੀਰਤੀ ਨੂੰ ਫੋਨ ਮਿਲਾਇਆ ਕਿ ਉਸ ਵੇਲੇ ਉਹ ਟਿਊਸ਼ਨ ਆਦਿ ਦੇ ਸਾਰੇ ਕੰਮ ਤੋਂ ਵਿਹਲੀ ਹੋ ਗਈ ਹੋਵੇਗੀ। ਹੈਲੋ। ਅਮਨ ਦੇ ਫੋਨ ਮਿਲਾਉਂਦਿਆਂ ਹੀ ਕੀਰਤੀ ਦੀ ਸੁਰੀਲੀ ਆਵਾਜ਼ ਉਸ ਦੇ ਕੰਨੀਂ ਪਈ, ਜਿਵੇਂ ਉਹ ਅਮਨ ਦੇ ਫੋਨ ਦੀ ਹੀ ਉਡੀਕ ਕਰ ਰਹੀ ਹੋਵੇ। ਬੋਲੋ। ਇੱਕ ਦੋ ਪਲ ਫੋਨ ਕੰਨ ਨਾਲ ਲਾ ਅਮਨ ਨੂੰ ਸਮਝ ਨਾ ਲੱਗੀ ਕਿ ਉਹ ਕਿੱਥੋਂ ਗੱਲ ਸ਼ੁਰੂ ਕਰੇ। ਐਨੇ ਦਿਨਾਂ ਤੋਂ ਫੋਨ ਕਿਉਂ ਨਹੀਂ ਕੀਤਾ? ਬੜੀ ਹੀ ਔਖ ਨਾਲ ਅਮਨ ਕੋਲੋਂ ਇਹ ਗੱਲ ਆਖੀ ਗਈ। ਜਨਾਬ ਨੇ ਵੀ ਨਹੀਂ ਕੀਤਾ। ਮੈਂ ਤਾਂ ਆਪਣੇ ਕੰਮ ਵਿੱਚ ਬਹੁਤ ਬਿਜ਼ੀ ਰਿਹਾ, ਸਿਰ ਖੁਰਕਣ ਦੀ ਵੀ ਵਿਹਲ ਨਹੀਂ ਮਿਲੀ। ਇਸ ਬਾਰੇ ਮੈਨੂੰ ਪਤਾ ਲੱਗਿਆ, ਇਸੇ ਲਈ ਤੁਹਾਨੂੰ ਡਿਸਟਰਬ ਨਹੀਂ ਕੀਤਾ। ਕੀਰਤੀ ਦੀ ਇਹ ਗੱਲ ਸੁਣਨ ਤੋਂ ਬਾਅਦ ਅਮਨ ਨੂੰ ਸਮਝ ਨਾ ਲੱਗੀ ਕਿ ਹੁਣ ਉਹ ਉਸ ਨੂੰ ਕੀ ਆਖੇ ਤੇ ਕੀ ਨਾ ਆਖੇ। ਚੁੱਪ ਕਿਉਂ ਹੋ ਗਏ? ਅਮਨ ਦੇ ਦੋ ਪਲ ਕੁ ਲਈ ਚੁੱਪ ਹੋ ਜਾਣ ਤੋਂ ਬਾਅਦ ਕੀਰਤੀ ਫਿਰ ਬੋਲੀ, ਰਾਤੀਂ ਤਾਂ ਬਹੁਤ ਕੁਝ ਸੋਚਿਆ, ਪਰ ਹੁਣ ਸਭ ਕੁਝ ਭੁੱਲ ਗਿਆ ਹੈ। ਚੰਗੇ ਬੰਦੇ ਹੋ ਜਿਹੜਾ ਰਾਤ ਦੀ ਗੱਲ ਵੀ ਦਿਨ ਚੜ੍ਹਦਿਆਂ ਹੀ ਭੁੱਲ ਜਾਂਦੇ ਹੋ। ਇਹ ਸੀਰੀਅਸ ਬਿਮਾਰੀ ਹੈ, ਸਭ ਤੋਂ ਪਹਿਲਾਂ ਇੱਧਰ ਧਿਆਨ ਦਿਓ। ਕੋਈ ਚੰਗਾ ਜਿਹਾ ਡਾਕਟਰ ਦੱਸੋ ਫਿਰ। ਤੁਸੀਂ ਪਿੰਡ ਕਦੋਂ ਆਉਣਾ ਹੈ? ਕਿਉਂ? ਉਹ ਵੈਸੇ ਹੀ ਇੱਕ ਦੋ ਦਿਨ ਰੁਕ ਕੇ ਦੱਸਾਂਗਾ। ਉਦੋਂ ਤੱਕ ਮੈਂ ਤੁਹਾਡੀ ਬਿਮਾਰੀ ਵਾਲੇ ਡਾਕਟਰ ਦਾ ਪਤਾ ਕਰਦੀ ਹਾਂ। ਇਹ ਆਖ ਕੀਰਤੀ ਨੇ ਫੋਨ ਬੰਦ ਕਰ ਦਿੱਤਾ। ਉਸ ਦਿਨ ਜਦੋਂ ਕੀਰਤੀ ਨੂੰ ਅਮਨ ਦੇ ਅਚਾਨਕ ਹੀ ਲੁਧਿਆਣੇ ਚਲੇ ਜਾਣ ਬਾਰੇ ਪਤਾ ਲੱਗਿਆ ਤਾਂ ਉਹ ਬਹੁਤ ਉਦਾਸ ਹੋਈ। 2-3 ਦਿਨ ਉਸ ਦਾ ਰੋਟੀ ਖਾਣ ਨੂੰ ਵੀ ਮਨ ਨਾ ਮੰਨਿਆ। ਭਾਵੇਂ 10ਵੀਂ ਪਾਸ ਕਰਨ ਤੋਂ ਬਾਅਦ ਅਮਨ ਉਹਨੂੰ ਪਹਿਲੀ ਵਾਰ ਮਿਲਿਆ, ਪਰ ਉਸ ਬਾਰੇ ਕੀਰਤੀ ਨੂੰ ਉਹਨਾਂ ਦੇ ਘਰ ਗਿਆਂ ਕੁਝ ਨਾ ਕੁਝ ਪਤਾ ਲੱਗਦਾ ਹੀ ਰਹਿੰਦਾ। ਭਾਵੇਂ ਕੀਰਤੀ ਨੇ ਉਸ ਨਾਲ 2 ਕੁ ਦਿਨਾਂ ਦੌਰਾਨ ਬਹੁਤ ਹੀ ਘੱਟ ਗੱਲਾਂ ਕੀਤੀਆਂ, ਪਰ ਪਤਾ ਨਹੀਂ ਅਮਨ ਨੇ ਉਸ ਨੂੰ ਕੀ ਕਰ ਦਿੱਤਾ ਕਿ ਉਸ ਦਾ ਚਿਹਰਾ ਕੀਰਤੀ ਦੀਆਂ ਅੱਖਾਂ ਅੱਗੋਂ ਹਟਦਾ ਹੀ ਨਹੀਂ ਸੀ। ਜਰਨੈਲ ਸਿਆਂ, ਤੂੰ ਤਾਂ ਬਹੁਤ ਘੁੰਮਦਾ ਰਹਿੰਦਾ ਹੈ, ਕੁੜੀ ਦੇ ਰਿਸ਼ਤੇ ਲਈ ਕੋਈ ਮੁੰਡਾ ਦੇਖ।
ਇੱਕ ਦਿਨ ਜਰਨੈਲ ਕਿਸਾਨ ਯੂਨੀਅਨ ਦੀ ਮੀਟਿੰਗ ਸਮੇਂ ਸੰਗਰੂਰ ਆਇਆ ਤਾਂ ਰਾਤੀ ਗਿਆਨ ਦੇ ਪਿੰਡ ਠਹਿਰ ਗਿਆ। ਰਾਤ ਦੀ ਰੋਟੀ ਫੜਾਉਣ ਲਈ ਕੀਰਤੀ ਉਹਨਾਂ ਦੇ ਸਾਹਮਣੇ ਆਈ ਤਾਂ ਗਿਆਨ ਨੇ ਜਰਨੈਲ ਨੂੰ ਇਹ ਗੱਲ ਆਖੀ। ਗਿਆਨ ਦੀ ਗੱਲ ਸੁਣ ਜਰਨੈਲ ਕੀਰਤੀ ਦੇ ਚਿਹਰੇ ਵੱਲ ਦੇਖਣ ਤੋਂ ਬਾਅਦ ਇੱਕ ਦੋ ਪਲ ਲਈ ਖਲਾਅ ਵਿੱਚ ਝਾਕਿਆ। ਤੁਹਾਡੇ ਪਿੰਡੋਂ ਇੱਕ ਅਮਨ ਨਾਂ ਦਾ ਮੁੰਡਾ ਖੇਤੀਬਾੜੀ ਯੂਨੀਵਰਸਿਟੀ ਲੁਧਿਆਣੇ ਪੜ੍ਹਦਾ ਹੈ। ਅੱਜ ਕੱਲ੍ਹ ਉਹ ਸਾਰੇ ਪਿੰਡਾਂ ਵੱਲ ਕੈਂਸਰ ਦੇ ਇੱਕ ਪ੍ਰੋਜੈਕਟ 'ਤੇ ਕੰਮ ਕਰ ਰਿਹਾ ਹੈ। ਮੁੰਡਾ ਤਾਂ ਸਾਊ ਹੈ, ਮੈਂ ਉਸ ਨੂੰ ਟੋਹ ਕੇ ਦੇਖਦਾ। ਕੁਝ ਪਲ ਸੋਚਣ ਤੋਂ ਬਾਅਦ ਜਰਨੈਲ ਨੇ ਉਸ ਨੂੰ ਜਵਾਬ ਦਿੱਤਾ, ਇੱਕ ਮੁੰਡਾ ਸਾਡੇ ਗੁਆਂਢੀਆਂ ਦਾ ਵੀ ਲੁਧਿਆਣੇ ਪੜ੍ਹਦਾ ਹੈ, ਕਿਤੇ ਉਹੀ ਤਾਂ ਨਹੀਂ ਹੈ? ਗਿਆਨ ਨੇ ਇੱਕ ਪਲ ਲਈ ਰੋਟੀ ਖਾਣੀ ਬੰਦ ਕਰ ਜਰਨੈਲ ਨੂੰ ਜਵਾਬ ਦਿੱਤਾ। ਅਮਨ ਦਾ ਨਾਂ ਸੁਣਦਿਆਂ ਹੀ ਉਹਨਾਂ ਦੇ ਨੇੜੇ ਤੇੜੇ ਤੁਰੀ ਫਿਰਦੀ ਕੀਰਤੀ ਦੇ ਕੰਨ ਖੜ੍ਹੇ ਹੋ ਗਏ। ਇੱਕ ਪਲ ਲਈ ਉਸ ਦਾ ਮਨ ਕੀਤਾ ਕਿ ਉਹ ਆਪਣੇ ਬਾਪੂ ਨੂੰ ਦੱਸ ਦੇਵੇ ਕਿ ਅਮਨ ਉਹੀ ਮੁੰਡਾ ਹੈ ਜਿਸ ਬਾਰੇ ਉਹ ਗੱਲ ਕਰ ਰਹੇ ਨੇ, ਪਰ ਉਸ ਕੋਲੋਂ ਇਹ ਗੱਲ ਉਸ ਨੂੰ ਦੱਸੀ ਨਾ ਗਈ। ਵੱਖ-ਵੱਖ ਮੁਲਾਜ਼ਮ ਜਥੇਬੰਦੀਆਂ ਨਾਲ ਜੁੜਿਆ ਹੋਣ ਕਾਰਨ ਜਰਨੈਲ ਦਾ ਗਿਆਨ ਦੇ ਘਰ ਵੀ ਜਾਣਾ ਆਉਣਾ ਸੀ। ਉਸ ਦਿਨ ਤੋਂ ਪਹਿਲਾਂ ਵੀ ਉਹ ਗਿਆਨ ਦੇ ਘਰ ਕਈ ਵਾਰ ਰਿਹਾ। ਬੜਾ ਸਮਝਦਾਰ ਮੁੰਡਾ ਹੈ। ਉਸ ਤੋਂ ਅਗਲੇ ਦਿਨ ਗਿਆਨ ਦੇ ਘਰੋਂ ਤੁਰਨ ਤੋਂ ਪਹਿਲਾਂ ਜਰਨੈਲ ਦੇ ਮੂੰਹੋਂ ਅਮਨ ਬਾਰੇ ਇੱਕ ਵਾਰ ਫਿਰ ਉਹ ਬੋਲ ਨਿਕਲੇ ਜਿਹੜੇ ਕਿੰਨੇ ਹੀ ਦਿਨਾਂ ਤੱਕ ਕੀਰਤੀ ਦੇ ਕੰਨਾਂ ਵਿੱਚ ਸੁਣਾਈ ਦਿੰਦੇ ਰਹੇ। ਮਿਲ ਕੇ ਪਤਾ ਲੱਗੂ ਉਸ ਦੀ ਸਮਝਦਾਰੀ ਦਾ। ਉਸ ਦਿਨ ਤੋਂ ਬਾਅਦ ਕੀਰਤੀ ਵੀ ਅਮਨ ਬਾਰੇ ਬਹੁਤ ਸੋਚਣ ਲੱਗ ਪਈ ਸੀ। ਇੱਕ ਛੋਟੇ ਜਿਹੇ ਪਿੰਡ ਵਿੱਚ ਰਹਿੰਦੀ ਇਹ ਕੁੜੀ ਉਸਦੇ ਮਨ ਉੱਤੇ ਕਿਉਂ ਹਾਵੀ ਹੁੰਦੀ ਜਾ ਰਹੀ ਹੈ? ਉਸ ਰਾਤ ਆਪਣੇ ਹੋਸਟਲ ਦੇ ਕਮਰੇ ਅੰਦਰ ਤੁਰੇ ਫਿਰਦੇ ਅਮਨ ਨੂੰ ਇਹ ਗੱਲ ਸਮਝ ਨਹੀਂ ਸੀ ਲੱਗ ਰਹੀ। ਬਾਕੀ ਅਗਲੇ ਤੇ ਆਖਰੀ ਕਾਂਡ ਵਿੱਚ। ਧੰਨਵਾਦ।